ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਬਲੌਗ ਦੀ। ਤੇ ਅਸੀਂ ਚੱਲੇ ਹਾਂ ਜੀ, ਇੱਥੇ ਮੰਦਿਰ ਆ ਸਾਡੇ, ਉੱਥੇ ਪ੍ਰੋਗਰਾਮ ਆ ਤੇ ਉੱਥੇ ਚੱਲੇ, ਤਿਆਰ ਤਿਉਰ ਹੋ ਗਏ ਆ। ਸਮਰ ਵੀ ਹੋ ਗਿਆ ਆ ਰੈਡੀ, ਡਿੱਗਣ ਲੱਗੀ ਸੀ ਮੈਂ। ਤੇ ਬਸ ਹੁਣ ਚੱਲੇ ਆ, ਬਾਕੀ ਦੀਆਂ ਤਿਆਰ ਤਿਉਰ ਹੁੰਦੀਆਂ ਆ। ਤੇ ਆਹ ਵਾਲਾ ਆਪਾਂ ਜੈਂਪਰ ਜਿਹੜਾ ਆ ਮੈਂ ਤਿਆਰ ਕਰ ਦਿੱਤਾ ਸੀਗਾ ਤੇ ਇਹਦਾ ਪਿਛਲਾ ਗਲਾ ਜਿਹੜਾ ਆ ਉਹ ਤਰਪਾਈ ਕਰਨ ਵਾਲਾ ਰਹਿੰਦਾ ਆ। ਬਾਕੀ ਆਪਾਂ ਇਹਦੇ ਤੇ ਪਾਈਪਿੰਗ ਵਗੈਰਾ ਲਗਾਈ ਸੀ, ਆ ਵੀ ਰਹਿੰਦੀ ਆ ਥੋੜ੍ਹੀ ਜਿਹੀ ਤਰਪਾਈ ਹਜੇ। ਤੇ ਇਹ ਆਪਾਂ ਸਾਰੀ ਇੱਦਾਂ ਰੈਡੀ ਕਰ ਦਿੱਤਾ ਸੀ ਤੇ ਬਾਕੀ ਆਪਾਂ ਪ੍ਰੈਸ ਪ੍ਰੂਸ ਕਰਾਂਗੇ ਇਹਨੂੰ। ਤੇ ਇਸ ਤਰ੍ਹਾਂ ਨਾ ਸਮਰ ਦੀ ਬੋਤਲ ਰੱਖ ਲਈ ਆ ਤੇ ਕੰਮ ਕਾਰ ਆਪਾਂ ਸਾਰੇ ਨਿਬੇੜ ਲਏ ਸੀਗੇ। ਤੰਨੂ ਨੂੰ ਅੱਜ ਛੁੱਟੀ ਨਹੀਂ ਸੀ, ਉਹ ਵੀ ਚੱਲ ਗਿਆ, ਨਹੀਂ ਤਾਂ ਉਹਦੀ ਰੋਟੀ ਰੂਟੀ ਬਣਾ ਕੇ ਜਾਣਾ ਸੀਗਾ। ਤੇ ਅਸੀਂ ਤਾਂ ਹੁਣ, ਮੈਂ ਤਾਂ ਸਮਰ ਤਾਂ ਤਿਆਰ ਹੀ ਆ, ਮੰਮੀ ਗਏ ਹੋਏ ਆ ਪਹਿਲੇ ਹੀ। ਤੇ ਕੱਪੜੇ ਕੁੱਪੜੇ ਵੀ ਆਪਾਂ ਸੁੱਕਣੇ ਪਾ ਤੇ ਸੀ। ਸਮਰ ਉਹ ਖੜਾ ਆ। ਪੁੱਤ ਲਿਬੜੀ ਨਾ, ਮਿੱਟੀ ਨਾ ਖਾਵੀਂ, ਉਰੇ ਆ ਲਾਡੋ, ਉਰੇ ਆ। ਰੇ ਸੈਂਡਲ ਖੁੱਲਿਆ ਤੇਰਾ, ਹਾਂ ਦੇ ਸੈਂਡਲ, ਸੈਂਡਲ ਖੁੱਲਾ ਆ ਤੇਰਾ, ਆ ਜਾ। ਕੱਪੜੇ ਅੱਜ ਇੰਨੇ ਕੁ ਸੀਗੇ, ਆਪਾਂ ਧੋ ਦਿੱਤੇ। ਤੇ ਪੱਤਿਆਂ ਪਈ ਜਾਂਦਾ ਆ, ਜਿੰਨਾ ਮਰਜ਼ੀ ਝਾੜੂ, ਹੁਣ ਤਾਂ ਦੋ ਤਿੰਨ ਵਾਰ ਝਾੜੂ ਫੇਰ ਜਾਂਦਾ ਆ। ਤੇ ਕੱਲ੍ਹ ਵੀ ਸ਼ਾਮੀ ਚੰਗੇ ਪੱਤੇ ਪੁੱਤੇ ਹੋਏ ਸੀਗੇ, ਤਾਂ ਫਿਰ ਦੋ ਤਿੰਨ ਵਾਰ ਝਾੜੂ ਫੇਰ ਜਾਂਦਾ ਆ। ਅੰਦਰਾਂ 'ਚ ਵੀ ਮੈਂ ਹੁਣ ਕੱਪੜੇ ਕੁੱਪੜੇ ਸੀਂਦੀ ਕਰਕੇ ਨਾ ਲੀਰਾਂ ਲੂਰਾਂ ਜਿਹੜੇ ਆਪਾਂ ਕੱਟਦੇ ਹਾਂ ਫਾਲਤੂ ਕੱਪੜਾ, ਉਹਦਾ ਵੀ ਖਲਾਰਾ ਜਿਹਾ ਪੈ ਜਾਂਦਾ। ਫਿਰ ਇੱਦਾਂ ਹੀ ਨਾਲ ਹੀ ਫਿਰ ਆਪਾਂ ਵਿਹੜਾ ਵੀ ਸੁੰਬਰ ਦਈਦਾ ਆ। ਅਤੇ ਅਮਰੂਦ ਦੇ ਪੱਤੇ ਹਜੇ ਬਹੁਤ ਜ਼ਿਆਦਾ ਆ ਜਿਹੜੇ ਝਾੜਨ ਵਾਲੇ ਆ, ਅਤੇ ਨਵੇਂ ਆਈ ਜਾਂਦੇ ਆ ਤਾਂ ਪੁਰਾਣੇ ਝੜੀ ਜਾਂਦੇ ਆ। ਅਤੇ ਬਾਕੀ ਉੱਥੇ ਜਾ ਕੇ ਮੈਂ ਥੋੜ੍ਹੀ ਬਹੁਤੀ ਬਣਾਉਂਗੀ ਕਲਿੱਪ, ਅਤੇ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਆਵੇ ਬਾਹੋਂ ਫੜ ਫੜ ਕੇ ਉਹਨੂੰ ਵੱਲ ਸੀ ਉੱਡਣ ਦਾ। ਜੋਗੀ ਨੂੰ ਮਨਾਵੇ ਬਾਹੋਂ ਫੜ ਫੜ ਕੇ ਉਹਨੂੰ ਵੱਲ ਸੀ ਉੱਡਣ ਦਾ। ਸੋਹਣਾ ਹਾਰੀ ਉੱਡ ਗਿਆ ਮੋਰ ਬਣ ਕੇ, ਉਹਨੂੰ ਵੱਲ ਸੀ ਉੱਡਣ ਦਾ। ਸੋਹਣਾ ਹਾਰੀ ਉੱਡ ਗਿਆ ਮੋਰ ਬਣ ਕੇ, ਉਹਨੂੰ ਵੱਲ ਸੀ ਉੱਡਣ ਦਾ।
ਹਾਂਜੀ, ਲਓ ਜੀ, ਅਸੀਂ ਆ ਗਏ ਸੀਗੇ ਉੱਥੋਂ ਮੰਦਿਰ ਤੋਂ ਤੇ ਲੰਗਰ ਖਾ ਕੇ। ਤੇ ਜ਼ਿਆਦਾ ਆਪਾਂ ਨਹੀਂ ਬਣਾਈ ਕਿਉਂਕਿ ਅੱਜ ਗਾਉਣ ਵਾਲੇ ਨਹੀਂ ਸੀਗੇ, ਤਾਂ ਬੁੜੀਆਂ ਹੀ ਜਿੱਦਾਂ ਗਾਉਂਦੀਆਂ ਸੀਗੀਆਂ, ਉਹ ਵੀ ਅੰਦਰ ਸੀਗੀਆਂ, ਅਸੀਂ ਬਾਹਰ ਬੈਠੇ ਸੀ ਤੇ ਫਿਰ ਦੀਦਾ ਵੀ ਨਹੀਂ ਸੀਗਾ ਇੰਨਾ, ਤਾਂ ਕਰਕੇ।
ਉਹ ਕਹਿੰਦਾ ਤੂੰ ਚਲਾ, ਮੈਂ ਪਿੱਛੇ ਬਹਿਣਾ ਹੈ, ਸੀਰਤ ਨੂੰ ਕਹਿੰਦਾ। ਡੈਗ ਨਾ ਜਾਇਓ, ਡਰੂਮ ਡਰੂਮ ਕਰੋ, ਗੱਡੀ 'ਚ ਆਓ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਤੇ ਰੋਟੀ ਆਪਾਂ ਨਹੀਂ ਬਣਾਈ, ਲੰਗਰ ਆ ਗਿਆ ਸੀਗਾ ਤੇ ਮੰਮੀ ਬਿਮਾਰ ਹੋ ਗਏ ਆ ਤੇ ਬੁਖਾਰ ਬਖੂਰ ਜਿਹਾ। ਮੰਮੀ ਕਹਿੰਦੀ ਮੈਨੂੰ ਠੰਡ ਲੱਗੀ ਜਾਂਦੀ ਆ, ਤੇ ਇਸ ਕਰਕੇ ਮੈਂ ਮੰਮੀ ਲਈ ਦਲੀਆ ਬਣਾਇਆ ਆ, ਬਸ ਬਣ ਗਿਆ ਆ। ਮੰਮੀ ਨੇ ਨਾ ਸਵੇਰ ਦੀ ਰੋਟੀ ਨਹੀਂ ਖਾਧੀ। ਮੰਮੀ ਕਹਿੰਦੀ ਮੈਂ ਕੁਛ ਨਹੀਂ ਖਾਧਾ, ਮੇਰਾ ਜੀਅ ਨਹੀਂ ਕੀਤਾ। ਉੱਥੇ ਬਸ ਚਾਹ ਪੀਤੀ ਸੀਗੀ ਮੰਦਰ, ਤੇ ਫਿਰ ਹੁਣ ਦਵਾਈ ਖਾਣੀ ਆ, ਇਸ ਕਰਕੇ ਫਿਰ ਅਸੀਂ ਕਿਹਾ ਦਲੀਆ ਬਣਾ ਦਿੰਦੀ ਹਾਂ, ਦਲੀਆ ਖਾ ਲਓ, ਫਿਰ ਨਾਲੇ ਦਵਾਈ ਖਾ ਲਿਓ। ਤੇ ਨਾਲ ਸਮਰ ਨੂੰ ਦੇਖਦੇ ਹਾਂ ਦੇ ਕੇ, ਜੇ ਖਾਂਦਾ ਇਹ ਵੀ, ਉਹ ਵੀ ਖਾ ਲਊਗਾ ਨਾਲ ਲੱਗਦਾ। ਉਹ ਵੀ ਨਹੀਂ ਠੀਕ ਹੈਗਾ, ਉਹ ਵੀ ਇੱਦਾਂ ਹੀ ਪਾਣੀ ਵਿੱਚ ਹਟਦਾ ਨਹੀਂ ਹੈਗਾ, ਪਾਣੀ 'ਚ ਹੀ ਲੱਗਾ ਰਹਿੰਦਾ ਆ। ਸਮਰ ਦੇ ਪਾਪਾ ਆ ਗਏ ਦਵਾਈ ਲੈ ਕੇ ਮੰਮੀ ਦੀ।
ਦਲੀਆ ਹੈਗਾ ਹੀ ਮੈਂ ਲੈ ਆਉਂਦਾ।
ਚੱਲ ਕੋਈ ਨੀ। ਇਹ ਉਹ ਕੌਫੀ ਪੀ ਲਓ ਬਣਾ ਕੇ।
ਉਹ
ਹੈਂ?
ਉਹ ਤਾਂ ਚੱਲ ਕੋਈ ਨੀ, ਰੋਟੀ ਤੋਂ ਬਾਅਦ ਚੋਂ ਦੇ ਦੀ ਇੱਕ ਉਹ ਆਏ।
ਹੂੰ, ਕੀ ਕਹਿੰਦੇ?
ਆਪਣੇ ਰਾਹ ਵੱਡੇ ਆ ਨਹੀਂ?
ਹਾਂ, ਨਹੀਂ।
ਵੱਡੇ ਆ।
ਹਮ, ਛੋਟੇ ਆ ਗਲੇ ਇਹ।
ਵੱਡੇ ਆ, ਮੈਂ ਉਹਨੂੰ ਕਿਹਾ।
ਹਮ, ਛੋਟੇ ਆ ਯਾਰ।
ਹੂੰ। ਚੱਲ ਕਹਿ ਉਹਨੂੰ, ਕਹਿ ਉਹਨੂੰ, ਕਹਿ ਵੀ, ਬੋਲ ਵੀ, ਬੋਲ ਵੀ, ਬੋਲ ਉਹਨੂੰ, ਉਹਨੂੰ ਬੋਲ ਪਹਿਲਾਂ। ਆਦੇ ਤਾਂ ਟੰਗ ਉਹਨੂੰ ਬੋਲ, ਬੋਲ ਉਹਨੂੰ, ਬੋਲ, ਬੋਲ ਦੇ ਕੁਛ।
ਦਬਕਾ ਮਾਰਦੇ ਉਹਨੂੰ, ਦਬਕਾ ਮਾਰਦੇ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ। ਪਰੇ ਹੋ, ਪਰੇ ਹੋ, ਪਰੇ ਹੋ, ਪਰੇ ਹੋ, ਪਰੇ ਹੋ, ਪਰੇ ਹੋ, ਪਰੇ ਹੋ।
ਓਏ ਉਹਨੂੰ ਦਬਕਾ ਤਾਂ ਮਾਰ ਦੇ। ਬੋਲ ਦੇ ਉਹਨੂੰ, ਉਹਨੂੰ ਬੋਲ ਕੁਛ।
ਬਾਹਾਂ ਹੀ ਟੰਗੀ ਜਾਂਦਾ ਤਾਂ ਭਲਵਾਨ ਬਣਦਾ ਆ।
ਇਹ ਉੱਪਰ ਹੀ ਆ, ਉੱਪਰ ਹੀ ਆ ਇਹ। ਚੱਲ ਉਹਨੂੰ ਹੁਣ ਬੋਲ ਕੁਛ।
ਹੱਬ ਕਰ ਉਹਨੂੰ।
ਚਾਮਲਿਆ ਫਿਰਦਾ। ਹੁਣ ਟਾਈਮ ਦੇਖੋ, ਨੌ ਵਜੇ ਆ। ਮੈਂ ਪਜਾਮਾ ਕੱਟਣਾ ਸੀਗਾ। ਹੂੰ ਚਾਮਲਿਆ।
ਹੂੰ।
ਸਮਰ, ਅੱਜ ਕਿੱਥੇ ਗਿਆ ਸੀ? ਅੱਜ ਕਿੱਥੇ ਗਿਆ ਸੀ? ਕਿੱਥੇ ਗਿਆ ਸੀ?
ਕਿੱਥੇ ਗਿਆ ਸੀ ਅੱਜ?
ਹੂੰ
ਅੱਜ ਕਿੱਥੇ ਗਿਆ ਸੀ? ਜੈ ਕਰਨ ਕਿੱਥੇ ਗਿਆ ਸੀ? ਜੈ ਜੈ ਕਰਨ ਗਏ।
ਵਾਹਿਗੁਰੂ ਕਹਿ ਦੇ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਹਿ ਪਹਿਲਾਂ। ਹੂੰ
ਕਹਿ ਦੇ ਉਹਨੂੰ ਹੱਬ। ਇਹ ਕੁਕੜੀ ਕੁਕੜੀ ਕੁਕੜੀ, ਮੇਰੀ ਕੁਕੜੀ ਹੈ, ਮੇਰੀ ਕੁਕੜੀ ਜੀ। ਉਹਨੂੰ ਹੱਪ ਤਾਂ ਕੀਤੀ ਤੂੰ। ਚੱਲ ਸੌਂ ਜਾ ਫੇ,
ਅੱਖਾਂ ਬੰਦ ਕਰੋ,
ਸੌਂ ਜਾ।
ਅੱਖਾਂ ਬੰਦ ਕਰੋ।
ਅੱਖਾਂ ਬੰਦ ਕਰ ਲੈ, ਅੱਖਾਂ ਬੰਦ ਕਰ,
ਵਾਹਿਗੁਰੂ ਕਹਿ ਦੇ ਕਿ ਵਾਹਿਗੁਰੂ।
ਸੌਂ ਜਾ ਫੇ,
ਹਾਂਜੀ ਜੀ, ਟਾਈਮ ਸਾਢੇ ਨੌ ਹੋ ਗਏ ਆ ਤੇ ਮੈਂ ਰੋਟੀ ਵਾਲੇ ਭਾਂਡੇ ਧੋ ਕੇ ਆਈ ਸੀਗੀ ਤੇ ਇੱਥੇ ਆਪਾਂ ਕੱਟਦੇ ਪਏ ਆ, ਪਜਾਮੇ ਦੀ Cutting ਕਰਦੀ ਆ। ਗਿਆਰਾਂ ਇੰਚ ਮੂਹਰੀ ਵਾਲਾ ਆ ਇਹ ਪਜਾਮਾ ਤੇ ਮੂਹਰਲਾ ਪੱਲੇ ਦੀ ਆਪਾਂ ਆਹ ਕਟਾਈ ਕਰ ਲਈ ਆ ਤੇ ਹੁਣ ਪਿਛਲੇ ਦੀ ਕਰਨੀ ਆ। ਸਮਰ ਸੌਂਦਾ ਹੀ ਨਹੀਂਗਾ।
ਸੌਂ ਜਾ ਓਏ, ਸੌਂ ਜਾ। ਹੂੰ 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 ਨੀਂਦ ਆਈ ਆ ਤੈਨੂੰ, ਸੈਂਡਲ ਲੱਗੇ ਪਾਉਣੇ ਉੱਥੇ ਤੂੰ ਸੌਂ ਜਾ ਤਾਂ।
ਇੱਥੇ ਕੋਲ ਆਹੋ ਕਰੋ ਮਾੜਾ ਜਿਹਾ, ਮੇਰੀ ਭਾਵੇਂ ਨਾ ਵਿੱਚ ਆਵੇ। ਉਹਦੀ ਜਿਹੜੀ ਮੈਂ ਦੱਸਣਾ ਨਿਸ਼ਾਨੀ ਲਾਉਣੀ, ਉਹ ਕਰਨੀ, ਉਹ ਵੀ ਦਿਖਾਈ ਹਨਾ।
ਮੈਂ ਤਾਂ ਤੈਨੂੰ ਪੂਰੀ ਨਿਸ਼ਾਨੀ ਲਾਉਣ ਦੇ ਦੇਣੀ।
ਕੋਲ ਪੈ ਗਿਆ, ਕਿੱਦਾਂ ਪੈ ਗਿਆ, ਜਿੱਦਾਂ ਨਾਲ ਕਟਾਉਣ ਲੱਗਾ ਹੁੰਦਾ ਆ। ਹੈ ਏਦਾਂ ਸਮਰ ਮੈਂ ਆਪਣੀ ਮੰਮੀ ਨਾਲ ਬਹਿ ਕੇ ਕਟਾਉਂਦੀ ਹੁੰਦੀ ਸੀ ਸੂਟ। ਤੂੰ ਵੀ ਮੇਰੀ ਏਦਾਂ ਹੈਲਪ ਕਰਿਆ ਕਰੂੰਗਾ? ਹੈਂ ਮਿੱਠੋ, ਇਹ ਮਿੱਠੋ।
ਹਾਂਜੀ, ਆ ਜਿਹੜੀਆਂ ਕੰਨੀਆਂ ਦਾ ਪਾਸਾ ਆ, ਖੁੱਲਾ ਪਾਸਾ, ਇਹ ਆਪਾਂ ਆਪਣੇ ਵੱਲ ਰੱਖ ਲੈਣਾ ਆ। ਤੇ ਆਹ ਵਾਲਾ ਜਿਹੜਾ ਮੈਂ ਉੱਪਰਲਾ ਪੱਲਾ ਆ, ਇਹ ਆਪਾਂ ਰੱਖਿਆ ਆ, ਇਹਦੀ ਇਹਨਾਂ ਦੀ ਹਿੱਪ ਹੈਗੀ ਆ ਬਾਈ, ਤੇ ਬਾਈ ਦੇ ਵਿੱਚ ਚਾਰ ਪਲੱਸ ਕੀਤੇ ਆ ਤੇ ਹੋ ਗਿਆ ਛੱਬੀ, ਛੱਬੀ ਦਾ ਅੱਧ ਹੋ ਗਿਆ ਤੇਰਾਂ, ਤੇਰਾਂ ਇੰਚ ਆਪਾਂ ਇੱਥੋਂ ਰੱਖੀ ਆ ਚੌੜਾਈ। ਤੇ ਜਿਹੜਾ ਆਸਣ ਆ ਉਹ ਆਪਾਂ ਰੱਖਿਆ ਆ ਦੋ ਇੰਚ ਆਪਾਂ ਛੱਡ ਕੇ ਤੇ ਆਪਾਂ ਇੱਥੋਂ ਤੇਰਾਂ ਇੰਚ ਰੱਖਿਆ ਆ, ਕਿਉਂਕਿ ਆਸਣ ਥੋੜਾ ਉਹਨਾਂ ਦਾ ਵੱਡਾ ਰੱਖਣਾ, ਥੋੜੇ ਮੋਟੇ ਆ ਜਿੱਦਾਂ ਹੈਲਥੀ ਜਿਹੇ ਆ ਵੀ ਮਤਲਬ ਸਹੀ ਨਹੀਂ ਆਉਂਦਾ, ਫਿਰ ਥੋੜਾ ਆਸਣ ਵੱਡਾ ਹੀ ਰੱਖਣਾ ਆ। ਤੇ ਆ ਵੀ ਵਿੱਚ ਜਿਹੜਾ ਦੋ ਇੰਚ ਇਹ ਤਾਂ ਆਪਾਂ ਮੋੜ ਲੈਣਾ, ਤੇ ਤੇਰਾਂ ਇੰਚ ਆਪਾਂ ਲੰਬਾਈ ਰੱਖੀ ਆ। ਤੇ ਇੱਥੋਂ ਆਪਾਂ ਡੇਢ ਇੰਚ ਦੀ ਆਹ ਗਲਾਈ ਦਿੱਤੀ ਆ ਇਹਨੂੰ। ਇੱਥੋਂ ਪੱਟੋਂ ਹੈਗਾ ਆ ਜੀ ਚੌਦਾਂ ਇੰਚ, ਤੇ ਡੇਢ ਇੰਚ ਦੀ ਆਪਾਂ ਇਹਦਾ ਆਹ ਦਿੱਤੀ ਆ, ਸਾਢੇ ਚੌਦਾਂ ਆ, ਸਾਢੇ ਚੌਦਾਂ ਰੱਖਿਆ ਇੱਥੋਂ, ਕਿਉਂਕਿ ਫਿਰ ਥੋੜਾ ਜਿਹਾ ਸੀਣਾ ਸੂਣਾ ਵਿੱਚ ਵੀ ਆਉਣਾ ਆ। ਤੇ ਬਾਕੀ ਜਿਹੜਾ ਆ ਆਪਾਂ ਵੱਧ ਰੱਖਣਾ, ਇਹਦੇ ਨਾਲ ਆਪਣਾ ਜਿਹੜਾ ਆ ਉਹ ਪੂਰਾ ਹੋ ਜਾਣਾ ਆ। ਇੱਥੋਂ ਆਪਾਂ ਰੱਖਣਾ ਆ ਢਾਈ ਇੰਚ, ਕਿਉਂਕਿ ਜਿਹੜੇ ਜ਼ਿਆਦਾ ਮਤਲਬ ਮੋਟੇ ਬੰਦੇ ਆ ਉਹਨਾਂ ਦਾ ਰੱਖਣਾ ਢਾਈ ਇੰਚ, ਤੇ ਜਿਹੜੇ ਥੋੜੇ ਜਿਹੇ ਘੱਟ ਆ ਮਤਲਬ ਉਹਨਾਂ ਦਾ ਦੋ ਜਾਂ ਸਵਾ ਦੋ ਇੰਨਾ ਰੱਖ ਸਕਦੇ ਆ। ਤੇ ਇੱਥੋਂ ਆਪਾਂ ਢਾਈ ਇੰਚ ਆਹ ਰੱਖਣਾ ਆ। ਤੇ ਇੱਥੋਂ ਸਾਰੇ ਆਪਾਂ ਢਾਈ ਢਾਈ ਇੰਚ ਦਾ ਨਿਸ਼ਾਨ ਲਗਾ ਦਾਂਗੇ। ਤੇ ਇੱਥੋਂ ਪਿਛਲਾ ਜਿਹੜਾ ਪੱਲਾ ਹੁੰਦਾ ਨਾ, ਉਹਦੇ ਆਪਾਂ ਇੱਥੋਂ ਇੱਥੋਂ ਵੀ ਢਾਈ ਕੁ ਇੰਚ ਜਾਂ ਤਿੰਨ ਇੰਚ ਹਨਾ ਉਹ ਰੱਖਣਾ ਆ ਵੱਧ। ਇੱਥੋਂ ਆਪਾਂ ਇਦਾਂ ਟੇਢੀ ਆਹ ਲਗਾਉਣੀ ਆ। ਇਹ ਆਪਾਂ ਇੱਥੇ ਪਹਿਲਾਂ ਢਾਈ ਢਾਈ ਇੰਚ ਦਾ ਆਹ ਲਗਾ ਲਈਏ ਫੇਰ। ਓਏ ਪਰੇ ਹੋ ਜਾ ਪੁੱਤ, ਪਰੇ ਹੋ ਜਾ। ਇਹ ਇਦਾਂ ਆਪਣੀ ਗਲਾਈ ਨਾਲ ਨਾਲ ਪਈ ਜਾਣੀ ਆ। ਤੇ ਫਿਰ ਢਾਈ ਢਾਈ ਇੰਚ ਦਾ ਆਪਾਂ ਆਹ ਲਾ ਲੈਣਾ ਨਿਸ਼ਾਨ ਜਿਹਾ। ਇਹ ਖੜੇ ਹੋ ਕੇ ਕੱਟੋ ਨਾ, ਫੇਰ ਥੋੜਾ ਵਧੀਆ, ਥੱਲੇ ਬੈਕ ਕੱਟਣਾ ਬਹੁਤ ਔਖਾ ਲੱਗਦਾ। ਹੁਣ ਬੈੱਡ ਤੇ ਸਮਰ ਸੀਗਾ, ਇਸ ਕਰਕੇ ਫਿਰ ਮੈਂ ਇਹ ਥੱਲੇ ਬਹਿ ਗਈ, ਇਹ ਥੱਲੇ ਵੀ ਆ ਗਿਆ ਹੁਣ। ਤੇ ਇਦਾਂ ਆਪਾਂ ਇਹ ਟੇਢੀ ਜਿਹੀ ਜਿਹੜੀ ਆ ਗਲਾਈ ਪਾ ਲੈਣੀ ਆ। ਇੱਥੋਂ ਢਾਈ ਰੱਖ ਕੇ ਥੱਲੇ ਉਹ ਹੋਇਆ ਫਰਸ਼ ਜਿਹਾ ਨੀਵਾਂ, ਤੇ ਇਦਾਂ ਆਪਾਂ ਥੋੜੀ ਜਿਹੀ ਗਲਾਈ ਦੇ ਦੇਣੀ ਇਹਨੂੰ ਟੇਢੀ ਜਿਹੀ। ਤੇ ਬਾਕੀ ਜਿਹੜਾ ਆ ਇਹਨੂੰ ਆਪਾਂ ਇਦਾਂ ਮਿਲਾ ਦੇਣਾ ਆ ਆਹ ਵਾਲਾ ਨੂੰ ਇਹਦੇ ਨਾਲ। ਇਹਦੇ ਜਿਹੜਾ ਆਪਾਂ ਨਿਸ਼ਾਨ ਲਗਾਇਆ ਇਹਦੇ ਨਾਲ ਆਪਾਂ ਇਹਨੂੰ ਮਿਲਾ ਦਿੰਦੇ ਆ।
ਤੇ ਇਹ ਜਿਹੜਾ ਆ ਇੱਥੋਂ ਜਿਹੜਾ ਆ ਆਪਾਂ ਇਹਦਾ ਜਿਹੜੀ ਮੂਹਰੀ ਰੱਖਣੀ ਆ ਨਾ, ਮੂਹਰੀ ਹੈਗੀ ਇਹਦੀ ਗਿਆਰਾਂ ਇੰਚ। ਤੇ ਇੱਥੋਂ ਆਪਾਂ ਜਿਹੜਾ ਆਹ ਇਹਨਾਂ ਦਾ ਆਪਾਂ ਅੱਧ ਲਿਆ ਸੀ, ਸਵਾ ਸੱਤ ਆਇਆ ਸੀਗਾ, ਤੇ ਸਵਾ ਸੱਤ ਦਾ ਹੀ ਆਪਾਂ ਇੱਥੋਂ ਸਵਾ ਸੱਤ ਲੈ ਕੇ ਤੇ ਜਿਹੜੀ ਮੂਹਰੀ ਰੱਖੀ ਹੈ ਇੱਧਰੋਂ ਸਾਢੇ ਪੰਜ ਤੇ ਇੱਧਰੋਂ ਵੀ ਸਾਢੇ ਪੰਜ ਰੱਖ ਕੇ ਗਿਆਰਾਂ ਇੰਚ ਮੂਹਰੀ ਰੱਖਣੀ ਆ। ਤੇ ਇੱਧਰੋਂ ਵੀ ਆਪਾਂ ਆਹ ਵਾਲੀ ਜਿਹੜੀ ਆ ਵਾਧੂ ਕੱਪੜਾ ਇਹਨੂੰ Cutting ਕਰ ਦੇਣੀ ਹੈ। ਤੇ ਜਿਹੜਾ ਆਹ ਆਪਾਂ ਨਿਸ਼ਾਨ ਲਗਾਉਣਾ, ਇਹਨੂੰ ਆਪਾਂ ਥੋੜ੍ਹਾ ਜਿਹਾ ਇੱਥੋਂ ਜਿੱਦਾਂ ਨਾ ਘੱਟ ਕਰ ਦੇਣਾ, ਜਿਹੜਾ ਥੱਲੇ ਮੂਹਰੀ ਤੋਂ ਥੋੜ੍ਹਾ ਜਿਹਾ ਆਪਾਂ ਇਹਨੂੰ ਘੱਟ ਕਰ ਦੇਣਾ, ਕਿਉਂਕਿ ਇੰਨਾ ਫਿਰ ਜ਼ਿਆਦਾ ਉਹ ਹੋ ਜਾਣਾ। ਇੱਥੋਂ ਆਪਾਂ ਇੰਨਾ ਹੀ ਰਹਿਣ ਦੇਣਾ ਇਹਨੂੰ ਢਾਈ ਇੰਚ ਦਾ ਹੀ। ਤੇ ਥੱਲੇ ਉਹ ਆਪਾਂ ਥੋੜ੍ਹਾ ਜਿਹਾ ਇਹਨੂੰ ਜਿਹੜਾ ਸਕੇਲ ਜਿਹਾ ਮੋਟਾ ਜਿਹਾ ਇਹਨੂੰ ਫੱਟੀ ਜਿਹੀ ਆ, ਇਹਨੂੰ ਪਤਾ ਨਹੀਂ ਕੀ ਕਹਿੰਦੇ ਆ ਹੁਣ, ਇਹ ਆਪਾਂ ਇੱਦਾਂ ਇਹਦੀ ਸੇਧ ਨੂੰ ਕਰ ਦੇਣਾ। ਬਸ ਆਪਾਂ ਬਾਕੀ ਸਾਰਾ ਹੁਣ ਆਪਾਂ ਇੱਦਾਂ ਕਰਕੇ ਇਹਦੀ Cutting ਕਰ ਦੇਣੀ। ਤੇ ਚਲੋ ਜੀ, ਅੱਜ ਵਾਲੇ ਵਲੋਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਪਜਾਮੇ ਦੀ Cutting ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਨੈਕਸਟ ਵਲੋਗ ਦੇ ਵਿੱਚ। ਧੰਨਵਾਦ ਜੀ।